ਇਹ ਤਬਾਹੀ ਹੈ, ਤਬਾਹੀ, ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਵੀਡੀਓ ਵਿੱਚ ਓਨਾ ਮਹਿਸੂਸ ਘੱਟ ਹੁੰਦਾ ਹੈ। ਅਸੀਂ ਆਏ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪਰ ਗੁਰੂ ਕਿਰਪਾ ਕਰਦਾ ਹੈ, Punjab ਉਜਾੜਨ ਵਾਲੇ ਉਜੜ ਜਾਂਦੇ ਨੇ, Punjab ਨਹੀਂ ਉਜੜਨਾ, ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਧਰੈ, ਇੱਥੇ ਗੁਰੂਆਂ ਦੀ ਧਰਤੀ ਹੈ ਤੇ ਇਹਨੂੰ ਵਸਾਉਣ ਵਾਲੇ ਗੁਰੂ ਨਾਨਕ ਦੀ ਤਰਜ਼ ਵਿੱਚ ਹੈ ਨੇ ਅਜੇ ਤੇ ਰਹਿਣਗੇ। ਅਸੀਂ ਦੇਖ ਰਹੇ ਹਾਂ ਜੋ ਇਹ ਸੇਵਾ ਕਰ ਰਹੇ ਨੇ, ਜਿਹੜੀ ਵੀ ਸੇਵਾ ਕਰ ਰਹੇ ਨੇ, ਬਹੁਤ ਪ੍ਰਕਾਰੀ ਸੇਵਾ ਹੈ। ਜਦੋਂ ਸੇਵਾ ਵਿੱਚ ਖੁੱਭਦੇ ਹਾਂ ਤੇ ਪਤਾ ਲੱਗਦਾ ਬਈ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਾਉਣੀਆਂ। ਔਰ ਪੱਚੀ ਪੱਚੀ ਫੁੱਟ ਪਾਣੀ ਦੇ ਵਿੱਚ, ਹੁਣ ਤਾਂ ਫੇਰ ਕਹਿੰਦੇ ਆ ਪਾਣੀ ਥੱਲੇ ਗਿਆ, ਤੇ ਉਸ ਸਮੇਂ ਲੋੜ ਅਨੁਸਾਰ ਜਿਹੜੀਆਂ ਲੋੜੀਂਦੀਆਂ ਵਸਤੂਆਂ ਨੂੰ ਪਹੁੰਚ ਪਹੁੰਚਾ ਕਰਨਾ, ਪਹੁੰਚਦਾ ਕਰਨਾ, ਇਹ ਬੜਾ ਔਖਾ ਕੰਮ ਹੈ। ਅਸੀਂ ਮਹਿਸੂਸ ਕਰ ਰਹੇ ਹਾਂ ਪੂਰੀ ਤਰ੍ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਸਾਰੇ ਮਿਲ ਕੇ ਕਿ ਜਿਹੜੀ ਵੀ ਇਹ ਸੇਵਾ ਕਰ ਰਹੇ ਨੇ, ਪਹਿਲਾਂ ਤਾਂ ਮੋਢੇ ਨਾਲ ਮੋਢਾ ਲਾ ਕੇ ਇਸ ਸੇਵਾ ਵਿੱਚ ਤੁਸੀਂ ਅੱਗੇ ਆਵੋ। ਇਹ ਤਬਾਹੀ ਹੈ, ਤਬਾਹੀ, ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਵੀਡੀਓ ਵਿੱਚ ਓਨਾ ਮਹਿਸੂਸ ਘੱਟ ਹੁੰਦਾ ਹੈ। ਅਸੀਂ ਆਏ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪਰ ਗੁਰੂ ਕਿਰਪਾ ਕਰਦਾ ਹੈ, Punjab ਉਜਾੜਨ ਵਾਲੇ ਉਜੜ ਜਾਂਦੇ ਨੇ, Punjab ਨਹੀਂ ਉਜੜਨਾ, ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਧਰੈ, ਇੱਥੇ ਗੁਰੂਆਂ ਦੀ ਧਰਤੀ ਹੈ ਤੇ ਇਹਨੂੰ ਵਸਾਉਣ ਵਾਲੇ ਗੁਰੂ ਨਾਨਕ ਦੀ ਤਰਜ਼ ਵਿੱਚ ਹੈ ਨੇ ਅਜੇ ਤੇ ਰਹਿਣਗੇ। ਅਸੀਂ ਦੇਖ ਰਹੇ ਹਾਂ ਜੋ ਇਹ ਸੇਵਾ ਕਰ ਰਹੇ ਨੇ, ਜਿਹੜੀ ਵੀ ਸੇਵਾ ਕਰ ਰਹੇ ਨੇ, ਬਹੁਤ ਪ੍ਰਕਾਰੀ ਸੇਵਾ ਹੈ। ਜਦੋਂ ਸੇਵਾ ਵਿੱਚ ਖੁੱਭਦੇ ਹਾਂ ਤੇ ਪਤਾ ਲੱਗਦਾ ਬਈ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਾਉਣੀਆਂ। ਔਰ ਪੱਚੀ ਪੱਚੀ ਫੁੱਟ ਪਾਣੀ ਦੇ ਵਿੱਚ, ਹੁਣ ਤਾਂ ਫੇਰ ਕਹਿੰਦੇ ਆ ਪਾਣੀ ਥੱਲੇ ਗਿਆ, ਤੇ ਉਸ ਸਮੇਂ ਲੋੜ ਅਨੁਸਾਰ ਜਿਹੜੀਆਂ ਲੋੜੀਂਦੀਆਂ ਵਸਤੂਆਂ ਨੂੰ ਪਹੁੰਚ ਪਹੁੰਚਾ ਕਰਨਾ, ਪਹੁੰਚਦਾ ਕਰਨਾ, ਇਹ ਬੜਾ ਔਖਾ ਕੰਮ ਹੈ। ਅਸੀਂ ਮਹਿਸੂਸ ਕਰ ਰਹੇ ਹਾਂ ਪੂਰੀ ਤਰ੍ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਸਾਰੇ ਮਿਲ ਕੇ ਕਿ ਜਿਹੜੀ ਵੀ ਇਹ ਸੇਵਾ ਕਰ ਰਹੇ ਨੇ, ਪਹਿਲਾਂ ਤਾਂ ਨ- ਮੋਢੇ ਨਾਲ ਮੋਢਾ ਲਾ ਕੇ ਇਸ ਸੇਵਾ ਵਿੱਚ ਤੁਸੀਂ ਅੱਗੇ ਆਵੋ। ਇਹ ਤਬਾਹੀ ਹੈ, ਤਬਾਹੀ, ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਵੀਡੀਓ ਵਿੱਚ ਓਨਾ ਮਹਿਸੂਸ ਅ, ਘੱਟ ਹੁੰਦਾ ਹੈ। ਅਸੀਂ ਆਏ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪਰ ਗੁਰੂ ਕਿਰਪਾ ਕਰਦਾ ਹੈ, Punjab ਉਜਾੜਨ ਵਾਲੇ ਉਜੜ ਜਾਂਦੇ ਨੇ, Punjab ਨਹੀਂ ਉਜੜਨਾ, ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਧਰੈ, ਇੱਥੇ ਗੁਰੂਆਂ ਦੀ ਧਰਤੀ ਹੈ ਤੇ ਇਹਨੂੰ ਵਸਾਉਣ ਵਾਲੇ ਗੁਰੂ ਨਾਨਕ ਦੀ ਤਰਜ਼ ਵਿੱਚ ਹੈ ਨੇ ਅਜੇ ਤੇ ਰਹਿਣਗੇ। ਅਸੀਂ ਦੇਖ ਰਹੇ ਹਾਂ ਜੋ ਇਹ ਸੇਵਾ ਕਰ ਰਹੇ ਨੇ, ਜਿਹੜੀ ਵੀ ਸੇਵਾ ਕਰ ਰਹੇ ਨੇ, ਬਹੁਤ ਪ੍ਰਕਾਰੀ ਸੇਵਾ ਹੈ। ਜਦੋਂ ਸੇਵਾ ਵਿੱਚ ਖੁੱਭਦੇ ਆ ਤੇ ਪਤਾ ਲੱਗਦਾ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਾਉਣੀਆਂ। ਔਰ ਪੱਚੀ ਪੱਚੀ ਫੁੱਟ ਪਾਣੀ ਦੇ ਵਿੱਚ, ਹੁਣ ਤਾਂ ਫੇਰ ਕਹਿੰਦੇ ਆ ਪਾਣੀ ਥੱਲੇ ਗਿਆ, ਤੇ ਉਸ ਸਮੇਂ ਅ, ਲੋੜ ਅਨੁਸਾਰ ਜਿਹੜੀਆਂ ਲੋੜੀਂਦੀਆਂ ਵਸਤੂਆਂ ਨੂੰ ਪਹੁੰਚ ਪਹੁੰਚਾ ਕਰਨਾ ਪਹੁੰਚਦਾ ਕਰਨਾ, ਇਹ ਬੜਾ ਔਖਾ ਕੰਮ ਹੈ। ਅਸੀਂ ਮਹਿਸੂਸ ਕਰ ਰਹੇ ਹਾਂ ਪੂਰੀ ਤਰ੍ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਸਾਰੇ ਮਿਲ ਕੇ ਕਿ ਜਿਹੜੀ ਵੀ ਇਹ ਸੇਵਾ ਕਰ ਰਹੇ ਨੇ, ਪਹਿਲਾਂ ਤਾਂ ਨ- ਮੋਢੇ ਨਾਲ ਮੋਢਾ ਲਾ ਕੇ ਇਸ ਸੇਵਾ ਵਿੱਚ ਤੁਸੀਂ।